ਨਹੀਂ ਮੋਸ਼ਨਾਲਾ ਮੈਨੂੰ ਬੜਾ ਦੁੱਖਾਂ ਮੈਂ ਘਰੇ ਬੈਠਾ ਸਾਰਾ ਦਿਨ ਦੇਖੀ ਜਾਂਦੇ ਸੀ ਹੁਣ ਕੀ ਹੋ ਰਿਹਾ ਹੁਣ ਕੀ ਹੋ ਰਿਹਾ ਅੱਜ ਸਵੇਰੇ ਪਤਾ ਲੱਗਿਆ ਮੈਂ ਆਪਦੇ ਆਫਿਸ ਜਾ ਰਿਹਾ ਸੀਗਾ ਮੇਰੇ ਨਾਲ ਮੇਰਾ ਬ੍ਰਦਰ ਹੈ ਵੱਡਾ ਮੈਂ ਕਿਹਾ ਨਹੀਂ ਯਾਰ ਪਹਿਲਾਂ ਫੋਟੋਸ ਚੱਲ ਇੱਥੋਂ ਦੀ ਹੋ ਕੇ ਗਏ ਆ ਅੱਗੇ ਜਾਵਾਂਗੇ ਬੱਟ ਮੇਰੀ ਹੱਥ ਬੰਨ ਕੇ ਬੈਂਦੀ ਐ ਕੱਲੇ ਕੱਲੇ ਬਛਿੰਦੇ ਨੂੰ ਜਿਹੜੇ ਮੇਰੇ ਭਰਾ ਇਹਨਾਂ ਨੂੰ ਮਾਵਾ ਮੰਨਦੇ ਨੇ ਮੰਨਣ ਮੇਰੇ ਵੀ ਭਰਾ ਨੇ ਉਹ ਠੀਕ ਹੈ ਨਾ ਪਰ ਤੁਸੀਂ ਮਾਵਾ ਨੂੰ ਆਪਦੀਆਂ ਜੀ ਦੁਰਗਤੀ ਆਏ ਨਾ ਕਰੋ ਵੀ ਸੜਕਾਂ ਦੇ ਉੱਤੇ ਰੁਲਦੀਆਂ ਫਿਰਦੀਆਂ ਨੇ ਗੰਦ ਖਾਂਦੀਆਂ ਫਿਰਦੀਆਂ ਨੇ ਤੇ ਫਿਰ ਲੋਕਾਂ ਦੇ ਵਿੱਚ ਵੱਜਦੀਆਂ ਨੇ ਕਦੇ ਨਾ ਕਦੇ ਤੁਹਾਡੇ 'ਚ ਵੀ ਵੱਜ ਸਕਦੀ ਆ ਇਹ ਤੁਸੀਂ ਤੁਹਾਡੇ ਪਰਿਵਾਰ ਨਾਲ ਵੀ ਆ ਸਕਦਾ ਮੇਰੇ ਨਾਲ ਦੋ ਵਾਰੀ ਹੋਇਆ ਹੋਇਆ ਮੇਰੇ ਜਾਨ ਪਛਾਣ ਦੇ ਮੇਰੇ ਸ਼ਹਿਰ ਰਤੀਏ ਦੇ ਬੰਦੇ ਤਿੰਨ ਚਾਰ ਇਹਨਾਂ ਦੇ ਮਾਰੇ ਹੋਏ ਨੇ ਵਿੱਚ ਤੇ ਆਹ ਦਾ ਹੁਣ ਯਾਰ ਇਹ ਗੱਲ ਤਾਂ ਹਾਈਲਾਈਟ ਹੋ ਗਈ ਕਿਉਂਕਿ ਰਾਜਵੀਰ ਜਵੰਦੇ ਨਾਲ ਜੁੜ ਗਈ ਆ ਕੇ ਪਰ ਰਾਜਵੀਰ ਜਵੰਦੇ ਨੂੰ ਜੇ ਪਿਆਰ ਕਰਦੇ ਹੋ ਤੁਸੀਂ ਸੌਰੀ ਮੇਰਾ ਥੱਕੜੇ ਗਿਆ ਸੌਰੀ ਜੇ ਰਾਜਵੀਰ ਜਵੰਦੇ ਨੂੰ ਤੁਸੀਂ ਪਿਆਰ ਕਰਦੇ ਆ ਤਾ ਜਿੱਥੇ ਵੀ ਇਹ ਤੁਹਾਨੂੰ ਦਿਖਦੀ ਹੈ ਇਹ ਗਾਂ ਇਹਨੂੰ ਧੱਕੇ ਮਾਰੋ ਜਿਹੜਾ ਕਹਿੰਦਾ ਇਹ ਮਾਂ ਹੈ ਸਾਡੀ ਉਹਦੇ ਘਰੇ ਬਾਹਰੋਂ ਇਹਨੂੰ ਟੀਸੀ ਆਫਿਸ 'ਚ ਬਾਹਰੋ ਐਸਡੀਓ ਆਫਿਸ 'ਚ ਬਾਹਰੋ ਪੁਲਿਸ ਵਾਲੇ ਆਉਂਦੇ ਆ ਪੁਲਿਸ ਦਾ ਥਾਣਾ 'ਚ ਧੱਕੋ ਇਹਨਾਂ ਨੂੰ ਥੋਡੀ ਮਾਂ ਹੈ ਜਿਹੜੀ ਜਿਹੜਾ ਬੰਦਾ ਕਹਿੰਦਾ ਮੇਰੀ ਮਾਂ ਹੈ ਸਰਕਾਰ ਕਹਿੰਦੀ ਇਹਦੇ ਕਾਹ ਮਾਂ ਸਾਡੀ ਸਰਕਾਰ ਦਾ ਜਿੱਥੇ-ਜਿੱਥੇ ਆਫਿਸ ਨੇ ਉਹਨਾਂ ਨੂੰ ਬਾਹਰੋਂ ਉੱਥੇ ਲਾ ਜਾ ਕੇ